ਦੋਸਤੋ, ਇਹ ਮਾਨਸਾ ਦਾ ਤਿੰਨ ਕੋਨੀ ਚੌਂਕ ਹੈ ਤੇ ਇਸ ਚੌਂਕ ਦੇ ਵਿੱਚ ਥੋੜੀ ਜੀ ਬਾਰਿਸ਼ ਦੇ ਨਾਲ ਹੀ ਪਾਣੀ ਜਿਹੜਾ ਜਮ੍ਹਾਂ ਹੋ ਜਾਂਦਾ ਹੈ। ਜਦੋਂ ਥੋੜੀ ਜੀ ਬਾਰਿਸ਼ ਹੁੰਦੀ ਹੈ, ਉਹਦੀ ਸੀਵਰੇਜ ਓਵਰਫਲੋ ਹੋ ਕੇ ਗੰਦਾ ਪਾਣੀ ਆ ਜਿਹੜਾ ਸੜਕ ਤੇ ਬਾਹਰ ਆ ਜਾਂਦਾ ਹੈਗਾ ਤੇ ਤਿੰਨ ਕੋਨੀ ਸਾਈਡ ਤੋਂ ਜਿੱਥੋਂ ਓਵਰਬ੍ਰਿਜ ਸ਼ੁਰੂ ਹੁੰਦਾ ਹੈਗਾ, ਉੱਥੇ ਪੂਰਾ ਟੋਭਾ ਬਣ ਜਾਂਦਾ ਹੈਗਾ। ਮੇਨ ਰੋਡ ਹੋਣ ਕਾਰਨ ਇਸ ਰੋਡ ਦੇ ਉੱਤੇ ਆਵਾਜਾਈ ਬਹੁਤ ਜ਼ਿਆਦਾ ਰਹਿੰਦੀ ਹੈ ਤੇ ਪਰ ਲੋਕ ਆਪਣੇ ਵਹੀਕਲ ਲੈ ਕੇ, ਮੋਟਰਸਾਈਕਲ ਲੈ ਕੇ ਇਸ ਗੰਦੇ ਪਾਣੀ ਦੇ ਵਿੱਚ ਦੀ ਲੰਘਣ ਦੇ ਲਈ ਮਜਬੂਰ ਹੋ ਜਾਂਦੇ ਨੇ। ਤੇ ਹੁਣ ਵੀ ਦੇਖ ਲਓ, ਮੀਂਹ ਪਏ ਨੂੰ ਦੋ ਤਿੰਨ ਦਿਨ ਹੋ ਗਏ, ਪਰ ਇਸ ਚੌਂਕ ਦੇ ਵਿੱਚ ਪਾਣੀ ਹਜੇ ਵੀ ਖੜਾ ਹੈਗਾ। ਤੇ ਇਹ ਸਮੱਸਿਆ ਕੋਈ ਅੱਜ ਦੀ ਨਹੀਂ ਹੈਗੀ, ਬਹੁਤ ਪੁਰਾਣੀ ਸਮੱਸਿਆ ਹੈ। ਇਸ ਸਮੱਸਿਆ ਦਾ ਹਜੇ ਤੱਕ ਕੋਈ ਹੱਲ ਨਹੀਂ ਕੀਤਾ ਗਿਆ। ਤੇ ਆਜੋ ਤੁਹਾਨੂੰ ਦਿਖਾਉਣੇ ਆ ਮਾਨਸਾ ਦੇ ਤਿੰਨ ਕੋਨੀ ਚੌਂਕ ਦੀਆਂ ਤਸਵੀਰਾਂ।